ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹਨੂੰ ਪਾਤਸ਼ਾਹ ਜੀ ਨੇ ਆਨੰਦਾਂ ਦੀ ਪੁਰੀ ਵੀ ਆਖਿਆ ਗਿਆ। ਸ੍ਰੀ ਅਨੰਦਪੁਰ ਸਾਹਿਬ ਨਾਮ ਨਾਲ ਅੱਜ ਆਪਾਂ ਯਾਦ ਕਰਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਗੁਰੂ ਕੇ ਬਹੁਤ ਵੱਡੇ ਨੇ, ਅਗਾਧ ਬੋਧ ਨੇ, ਪਰ ਜਿੱਥੇ ਆਪਾਂ ਕੱਲ੍ਹ ਤੋਂ ਲੈ ਕੇ ਅੰਮ੍ਰਿਤ ਵੇਲੇ ਵੀ ਗੁਰੂ ਕੇ ਸਥਾਨਾਂ ਦੇ ਦਰਸ਼ਨ ਕੀਤੇ ਹੈ, ਗੁਰੂ ਕੇ ਮਹਿਲ ਜਿੱਥੇ ਸਾਹਿਬਜ਼ਾਦਿਆਂ ਨੇ ਅਵਤਾਰ ਧਾਰਿਆ, ਭਾਵ ਜਨਮ ਲਿਆ, ਕਿੰਨੇ ਸੋਹਣੇ ਸੋਹਣੇ ਉਹ ਸਥਾਨ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਕਿਤਨਾ ਸੋਹਣਾ ਸਥਾਨ ਹੈ, ਇਹ ਆਪਾਂ ਦਰਸ਼ਨ ਕਰਕੇ ਆਏ ਹਾਂ। ਤੇ ਜਦੋਂ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਯਾਤਰਾ ਤੇ ਜਾਣਾ ਹੈ, ਤਾਂ ਕਈ ਸੰਗਤਾਂ ਉੱਥੇ ਕਹਿੰਦੀਆਂ ਸਨ ਕਿ ਘਰੇ ਨਹੀਂ ਸਰਦਾ ਸਾਡੇ, ਅਸੀਂ ਕਿਵੇਂ ਜਾਵਾਂਗੇ। ਨਾਲੇ ਗੱਲ ਕੁਝ ਦਿਨਾਂ ਦੀ ਹੈ ਕਿ ਬਹੁਤੇ ਚਿਰ ਦੀ ਗੱਲ ਨਹੀਂ, ਕੋਈ ਸਾਲ ਨਹੀਂ ਲੱਗਣਾ, ਥੋੜੇ ਦਿਨਾਂ ਦੀ ਇਹ ਯਾਤਰਾ ਹੈ ਆਪਣੀ। ਤੇ ਸਾਧ ਸੰਗਤ ਜੀ, ਇਹ ਵੀ ਕਲਗੀਧਰ ਮਹਾਰਾਜ ਦਾ ਜਿਗਰਾ ਦੇਖੋ, ਨੰਦਾ ਦੀ ਪੁਰੀ ਦੇ ਵਿੱਚ ਮਹਾਰਾਜ ਆਪਣੇ ਪਰਿਵਾਰ ਦੇ ਨਾਲ ਜਿਵੇਂ ਦੇਖਿਆ ਗੁਰੂ ਕੇ ਮਹਿਲ, ਹੱਸਦਾ ਵਸਦਾ ਪਰਿਵਾਰ। ਇਤਿਹਾਸ ਭਾਵੇਂ ਬਹੁਤ ਲੰਮੇ ਨੇ, ਵੱਡੇ ਨੇ, ਆਖਰਕਾਰ ਆਪਾਂ ਗੱਲ ਕਰੀਏ ਮਹਾਰਾਜ ਨੇ ਨੰਦਾ ਦੀ ਪੁਰੀ ਨੂੰ ਛੱਡਣਾ। ਸਾਧ ਸੰਗਤ ਜੀ, ਪੋਹ ਦੀਆਂ ਰਾਤਾਂ ਤੇ ਸਾਧ ਸੰਗਤ ਜੀ ਜਦੋਂ ਇਹ ਕਿਲਾ, ਹੁਣ ਇਹ ਤਾਂ ਇੱਕ ਡੈਮੋ ਰੂਪ, ਕਹਿਣ ਦਾ ਭਾਵ ਛੋਟਾ ਜਿਹਾ ਬਣਾ ਰੱਖਿਆ। ਇਹ ਨੰਦਾ ਦਾ ਜਿਹੜਾ ਕਿਲਾ ਹੈ ਨਾ, ਆਪ ਜੀ ਨੂੰ ਮੈਂ ਉੱਥੇ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਅੱਗੇ। ਕਹਿਣ ਦਾ ਭਾਵ ਮੇਰਾ ਇਹ ਹੈ ਕਿ ਹੱਸਦੀ ਵਸਦੀ ਨੰਦਾ ਦੀ ਪੁਰੀ ਜਦੋਂ ਕਲਗੀਧਰ ਮਹਾਰਾਜ ਨੇ ਕਹਿ ਦਿੱਤਾ ਕਿ ਨੰਦਾ ਦੀ ਪੁਰੀ ਨੂੰ ਆਪਾਂ ਛੱਡਣਾ ਹੈ, ਤੇ ਸਾਧ ਸੰਗਤ ਜੀ ਆਨੰਦਪੁਰੀ ਦੇ ਜਿਹੜੇ ਵਾਸੀ ਸਨ ਉਹ ਵੈਰਾਗਮਈ ਹੋ ਗਏ, ਪੰਛੀ ਵੈਰਾਗਮਈ ਹੋ ਗਏ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਉਹ ਜੀਵ ਜੰਤ ਵੀ ਰੱਬ ਦੇ ਪਿਆਰਿਆਂ ਦੇ ਨੇੜੇ ਹੁੰਦੇ ਆ, ਉਹਨਾਂ ਦੀ ਬੋਲੀ ਨੂੰ ਸਮਝਦੇ ਨੇ, ਤੇ ਜੀਵ ਜੰਤ ਵੀ ਵੈਰਾਗਮਈ ਹੋ ਗਏ। ਤੇ ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ, ਲਿਖਣ ਵਾਲਿਆਂ ਨੇ ਵੈਰਾਗ ਦੇ ਵਿੱਚ ਹੀ ਲਿਖਿਆ ਜੀ, ਕਹਿੰਦੇ ਧਰਤੀ ਵੀ ਨਾ ਇੱਕ ਦੇਵੀ ਦਾ ਰੂਪ ਪ੍ਰਗਟ ਹੋ ਕੇ ਮਹਾਰਾਜ ਦੇ ਚਰਨਾਂ 'ਚ ਖਲੋਤੀ। ਮਾਤਾ ਗੁਜਰੀ ਜੀ ਜਿਵੇਂ ਆਪਾਂ ਬੈਗ ਕਸੇ ਆ, ਬੈਗ ਬੈਗਾਂ ਦੀ ਤਿਆਰੀ ਕਰੀ ਹੈ, ਤੇ ਜਿੰਨਾ ਵੀ ਸਾਜੋ ਸਮਾਨ ਆਪਾਂ ਨੂੰ ਹੁੰਦਾ ਪਤਾ ਵੀ ਆਪਾਂ ਨੂੰ ਚਾਹੀਦਾ, ਤੇ ਉਹ ਸਮਾਂ ਦੇਖੋ ਸਾਧ ਸੰਗਤ ਜੀ, ਪੋਹ ਮਾਘ ਦੀਆਂ ਰਾਤਾਂ ਕਿੰਨੀ ਠੰਡ ਹੈ। ਤੇ ਸਾਧ ਸੰਗਤ ਜੀ ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ ਥੋੜਾ ਥੋੜਾ ਮੀਂਹ ਵੀ ਪੈਂਦਾ ਸੀ।
ਤੇ ਮੀਂਹ ਪੈਂਦੇ ਦੇ ਵਿੱਚ ਜਦੋਂ ਕਲਗੀਧਰ ਮਹਾਰਾਜ ਨੇ ਹੁਕਮ ਕੀਤਾ ਕਿ ਆਪਾਂ ਨੰਦਾਂ ਦੀ ਪੁਰੀ ਨੂੰ ਛੱਡਣਾ ਹੈ, ਤੇ ਸਾਧ ਸੰਗਤ ਜੀ ਆ ਕੇ ਪੁਕਾਰਾਂ ਕਰਦੇ ਨੇ ਸਾਰੇ ਜਾਣੇ ਕਿ ਮਹਾਰਾਜ ਹੁਣ ਕਦੋਂ ਦਰਸ਼ਨ ਹੋਣਗੇ? ਮਹਾਰਾਜ ਕਹਿੰਦੇ ਹੁਣ ਅਸੀਂ ਸਰੀਰ ਕਰਕੇ ਇੱਥੇ ਨਹੀਂ, ਅਸੀਂ ਇੱਥੇ ਸੂਖਮ ਸਰੀਰ ਕਰਕੇ ਰਹਾਂਗੇ। ਤੇ ਸਾਧ ਸੰਗਤ ਜੀ, ਤੇ ਇਸੇ ਤਰ੍ਹਾਂ ਮਾਤਾ ਗੁਜਰੀ ਤੋਂ ਪੁੱਛਿਆ ਨਾ ਮਾਤਾ ਗੁਜਰੀ ਜੀ ਨੂੰ ਕਿ ਮਾਤਾ ਜੀ ਤੁਸੀਂ ਸਾਰਾ ਹੱਸਦਾ ਵਸਦਾ ਪਰਿਵਾਰ ਛੱਡ ਕੇ ਆ ਰਹੇ ਹੋ, ਹੱਸਦਾ ਵਸਦਾ ਪਰਿਵਾਰ। ਸਾਧ ਸੰਗਤ ਜੀ ਚਾਰ ਪੋਤੇ ਨੇ ਮਾਤਾ ਗੁਜਰੀ ਜੀ, ਚਾਰ ਪੋਤੇ, ਜੇ ਇੱਕ ਪੋਤਾ ਹੋ ਜੇ ਨਾ ਤੇ ਸਾਧ ਸੰਗਤ ਜੀ ਆਪਾਂ ਨੂੰ ਮਾਣ ਹੋ ਜਾਂਦਾ। ਇਹਨਾਂ ਸੰਗਤ ਦਾ ਪਿਆਰ। ਤੇ ਜਦੋਂ ਮਾਤਾ ਗੁਜਰੀ ਨੂੰ ਆਖਿਆ ਕਿ ਮਾਤਾ ਜੀ ਤੁਸੀਂ ਨੰਦਾਂ ਦੀ ਪੁਰੀ ਛੱਡ ਰਹੇ ਹੋ, ਤੁਸੀਂ ਕਿਵੇਂ ਛੱਡੀ ਜਾਂਦੇ ਹੋ? ਘਰ ਤਾਂ ਹਰੇਕ ਨੂੰ ਪਿਆਰਾ ਹੁੰਦਾ ਹੈ, ਪਰ ਇਹ ਸਮਾਂ ਜਿਹੜਾ ਰਾਤ ਨੂੰ ਛੱਡ ਰਹੇ ਹੋ, ਪੋਹ ਦੀਆਂ ਰਾਤਾਂ ਕਿੰਨਾ ਸਾਧ ਸੰਗਤ ਜੀ, ਉਹ ਤੁਸੀਂ ਸੋਚੋ ਮਨ ਦੇ ਵਿੱਚ ਇੱਕ ਸਕਰੀਨ, ਇੱਕ ਦ੍ਰਿਸ਼ ਪੈਦਾ ਕਰੋ ਕਿ ਪੋਹ ਦੀਆਂ ਰਾਤਾਂ ਨੂੰ ਜਦੋਂ ਮਹਾਰਾਜ ਨੇ ਕਿਲ੍ਹਾ ਛੱਡਦੇ ਹੋਣਗੇ ਅਨੰਦਪੁਰ ਸਾਹਿਬ ਦਾ, ਤੇ ਕਲਗੀਧਰ ਮਹਾਰਾਜ ਜੀ ਨੂੰ ਆਖਿਆ ਮਹਾਰਾਜ ਕਦੋਂ ਦਰਸ਼ਨ ਹੋਣਗੇ? ਕਹਿੰਦੇ ਹੁਣ ਸਰੀਰ ਕਰਕੇ। ਮਾਤਾ ਜੀ ਤੁਹਾਡਾ ਕਿਵੇਂ ਚਿੱਤ ਕਰਦਾ, ਤੁਹਾਡਾ ਜੀ ਨੰਦਾਂ ਦੀ ਪੁਰੀ ਨੂੰ ਛੱਡਣ ਨੂੰ ਜੀ ਕਰਦਾ, ਕਦੇ ਯਾਦ ਆਊਗੀ? ਤੇ ਉੱਥੇ ਫਿਰ ਮਹਾਂਪੁਰਖ ਪਿਆਰ ਦੇ ਨਾਲ ਧਾਰਨਾ ਪੜ੍ਹਿਆ ਕਰਦੇ ਸਨ, ਪੜ੍ਹੋ ਜੀ ਪਿਆਰੇ।
ਆਨੰਦਾਂ ਦੀ ਏ ਪੁਰੀ ਏ, ਨੀ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਐ। ਆਨੰਦਾਂ ਦੀ ਏ ਪੁਰੀ ਏ, ਨੀ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਐ।
ਨੰਦਾਂ ਦੀ ਏ ਪੁਰੀ ਏ ਯਾਦ ਤੇਰੀ ਆਊਗੀ, ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਐ।
ਕਹਿ ਕੇ
ਨੰਦਾਂ ਦੀ ਏ ਪੁਰੀ ਏ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਐ।
ਆਨੰਦਾਂ ਦੀ ਏ ਪੁਰੀ ਏ, ਨੀ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਐ। ਆਨੰਦਾਂ
ਨੰਦਾਂ ਦੀ ਏ ਪੁਰੀ ਏ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ ਪਰਿਵਾਰ ਲੈ ਕੇ ਚੱਲੀ ਏ, ਨੰਦਾ ਦੀ ਏ ਪੁਰੀ ਏ ਨੀ ਯਾਦ ਤੇਰੀ ਆਊਗੀ, ਕਹਿ ਕੇ ਮਾਤਾ ਗੁਜਰੀ।
ਪਰਿਵਾਰ ਲੈ ਕੇ ਚੱਲੀ ਐ।
ਸਾਧ ਸੰਗਤ ਜੀ, ਕਿੱਡਾ ਵੱਡਾ ਦਿਲ ਚਾਹੀਦਾ ਹੈਗਾ। ਆਪਾਂ ਚਾਰ ਦਿਨ ਘਰ ਛੱਡਿਆ ਗਿਆ ਤੇ ਫੇਰ ਵੀ ਫੋਨ ਕਰੀ ਜਾਂਦੇ ਆ। ਹੱਸਦਾ ਵਸਦਾ ਪਰਿਵਾਰ ਮਾਤਾ ਗੁਜਰੀ ਜੀ ਦਾ, ਉਹ ਵੀ ਦਿਲ ਸੀ ਮਾਤਾ ਜੀ ਦਾ। ਤੇ ਸਾਧ ਸੰਗਤ ਜੀ, ਬੜਾ ਉਹ ਸਮੇਂ ਨੂੰ ਯਾਦ ਕਰੋ, ਉਹ ਸਮੇਂ ਨੂੰ ਇਤਿਹਾਸ ਆਪਾਂ ਸਿਰਜੀਏ ਕਿ ਹੱਸਦਾ ਵਸਦਾ ਅਨੰਦਪੁਰ ਛੱਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਗਾ। ਇਹਦਾ
ਮੇਰੇ ਲਾਲਾ ਨੇ ਮੁੜ ਕੇ ਇੱਥੇ ਖੇਡਣਾ ਨੀ ਜੁੜ ਕੇ, ਖੌਰੇ ਕਿੱਧਰ ਨੂੰ ਜਾਣਾ ਸਰਸਾ ਨਦੀ ਵਿੱਚ ਰੁੜ ਕੇ। ਸਾਡੀ ਮੰਜ਼ਿਲ ਲੰਮੀ ਦੁੱਖ ਹਿਜਰਾਂ ਦੇ ਤੂਰ, ਜੁਗ ਜੁਗ ਜੀਵੇ ਆਨੰਦਪੁਰੀਏ ਅਸੀਂ ਤੁਰ ਚੱਲੇ ਆਂ ਦੂਰ, ਜੁਗ ਜੁਗ ਜੀਵੇ।
ਜੁਗ ਜੁਗ ਜੀਵੇ।
ਮੇਰੇ ਲਾਲਾ ਨੇ ਵੇਖੀ ਲਾੜੀ ਮੌਤ ਨੂੰ ਵਿਆਉਣਾ, ਮੇਰੇ ਲਾਲਾ ਨੇ ਵੇਖੀ ਲਾੜੀ ਮੌਤ ਨੂੰ ਵਿਆਉਣਾ। ਨੀ ਵੇਖੀ ਆਂਦਰਾਂ ਦਾ ਇਹਨਾਂ ਸਿਰ ਤੇ ਸਿਹਰਾ ਸਜਾਉਣਾ, ਵੇਖੀ ਆਂਦਰਾਂ ਦਾ ਇਹਨਾਂ ਸਿਰ ਤੇ ਸਿਹਰਾ ਸਜਾਉਣਾ। ਸਾਡੀ ਮੰਜ਼ਿਲ ਲੰਮੀ ਦੁੱਖ ਹਿਜਰਾਂ ਦੇ ਤੂਰ, ਜੁਗ ਜੁਗ ਜੀਵੇ ਆਨੰਦਪੁਰੀਏ ਅਸੀਂ ਤੁਰ ਚੱਲੇ ਆਂ ਦੂਰ, ਜੁਗ ਜੁਗ ਜੀਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਇਤਿਹਾਸ ਬੜੇ ਵੱਡੇ ਲੰਬੇ ਨੇ ਭਾਈ। ਧੰਨ ਕਲਗੀਆਂ ਵਾਲੇ, ਧੰਨ ਮਾਤਾ ਗੁਜਰੀ ਜੀ। ਬਸ ਕੋਈ ਬਚਨ ਹੀ ਨਹੀਂ, ਕੋਈ ਸ਼ਬਦ ਹੀ ਨਹੀਂ ਜਿਹੜੀ ਉਹਨਾਂ ਦੀ ਆਪਾਂ ਉਸਤਤ ਕਰੀਏ। ਆਓ ਆਪਾਂ ਅੱਗੇ ਸਥਾਨਾਂ ਦੇ ਦਰਸ਼ਨ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।